ਨੂੰ ਲੈ ਕੇ ਸਿਚੁਏਸ਼ਨ ਜਿਹੜੀ ਹੈ ਫ਼ਾਜ਼ਿਲਕਾ ਦੀ ਹੈ, ਕਿਸ ਤਰ੍ਹਾਂ ਦੀ ਹੈ ਜਿਹੜੀ?
ਫਲੱਡ ਦੀ ਜੀ ਸਿਚੁਏਸ਼ਨ ਹੈ, ਮਤਲਬ ਸਾਡੇ ਇੱਥੇ ਪਾਣੀ ਕਾਫੀ ਵੱਧ ਚੁੱਕਿਆ ਹੈ। ਪਿੱਛੇ ਜੇ ਦੋ ਤਿੰਨ ਦਿਨਾਂ ਦੇ ਵਿੱਚ ਪਾਣੀ ਦਾ ਪੱਧਰ ਕਾਫੀ ਇੰਕਰੀਜ਼ ਹੋਇਆ ਤੇ ਜਿਹੜੀ ਸਾਡੇ ਪਿੰਡਾਂ ਦੀ ਕਨੈਕਟੀਵਿਟੀ ਹੈ, ਉਹ ਕਾਫੀ ਪ੍ਰਭਾਵਿਤ ਹੋ ਗਈ ਹੈਗੀ ਹੈ। ਸਾਡੇ ਤਕਰੀਬਨ ਵੀਹ ਕੁ ਪਿੰਡ ਨੇ ਜਿਹੜੇ ਇਹਦੇ ਨਾਲ ਕਨੈਕਟੀਵਿਟੀ ਪ੍ਰਭਾਵਿਤ ਹੋਈ ਹੈ ਜੀ, ਪਾਣੀ ਵਧਣ ਨਾਲ।
ਕੀ ਹੈ ਕਿ ਮੁਹਾਰ ਜਮਸ਼ੇਰ ਦੀ ਕਿਸ ਤਰ੍ਹਾਂ ਦੀ ਸਥਿਤੀ ਹੈ ਜਿਹੜੀ ਹੈ ਕਿ ਤਿੰਨ ਪਾਸੋਂ ਜਿਹੜਾ ਪਹਿਲਾਂ ਹੀ ਜਿਹੜਾ ਪਾਕਿਸਤਾਨ ਨਾਲ ਘਿਰਿਆ ਤੇ ਇੱਕ ਪਾਸੋਂ ਜਿਹੜਾ ਸਤਲੁਜ ਦੇ ਨਾਲ ਘਿਰਿਆ?
ਇਹ ਮੁਹਾਰ ਜਮਸ਼ੇਰ ਦਾ ਤਾਂ ਜੀ ਵੈਸੇ ਵੀ ਪਿੰਡ ਕਾਫੀ ਨੀਵਾਂ ਹੈਗਾ ਔਰ ਇਹ ਤਾਂ ਹੁਣ ਟੋਟਲੀ ਕਟ ਆਫ ਹੀ ਹੋ ਗਿਆ ਹੈਗਾ ਤੇ ਕਾਫੀ ਇਵੈਕੂਏਸ਼ਨ ਵੀ ਕਾਫੀ ਹੋ ਚੁੱਕੀ ਹੈ ਇਸ ਪਿੰਡ ਦੇ ਵਿੱਚ। ਹੁਣ ਮੇਰੇ- ਅ, ਮੈਂ ਜੋ ਪਟਵਾਰੀ ਸਾਹਿਬ ਦੇ ਨਾਲ ਮੀਟਿੰਗ ਦੇ ਤੋਂ ਬਾਅਦ ਪਤਾ ਲੱਗਿਆ ਕਿ ਸੱਤਰ ਸੱਠ ਤੋਂ ਸੱਤਰ ਲੋਕ ਹੈ ਜਿਹੜੇ ਹਜੇ ਵੀ ਪਿੰਡ ਦੇ ਵਿੱਚ ਹੈਗੇ ਤੇ ਅਸੀਂ ਹੁਣ ਉਹਨਾਂ ਨੂੰ ਮਿਲਣ ਜਾਵਾਂਗੇ।
ਹਮ, ਇਹ ਪੋਸਟ ਵੀ ਹੈ ਬੀਐਸਐਫ ਦੀ ਜਿਹੜੀ, ਉਹ ਵੀ ਕਹਿੰਦੇ ਪਾਣੀ ਦੇ ਨਾਲ ਘਿਰ ਗਈ ਹੈ ਤੇ ਕਾਫੀ ਜਿਹੜੇ ਮੁਸ਼ਕਲ ਹੈ ਜਿਹੜਾ।
ਜੀ ਜੀ, ਮੈਨੂੰ ਇਹ ਵੀ ਪਤਾ ਲੱਗਿਆ ਕਿ ਬੀਐਸਐਫ ਦੀ ਪੋਸਟ ਵੀ ਪ੍ਰਭਾਵਿਤ ਹੋਈ ਹੈ, ਕਿਉਂਕਿ ਇਹ ਪਾਣੀ ਦੇ ਬਿਲਕੁਲ ਅ, ਨੀ- ਇੱਕ ਤਾਂ ਨੀਵੇਂ ਹੈਗੇ ਇਹ ਪਿੰਡ, ਬਾਕੀ ਇੱਥੇ ਜਿਹੜਾ ਕਰੀਕ ਦਾ ਪਾਣੀ ਇੱਕ ਪਾਸਿਓਂ ਬੰਨ ਹੈਗਾ, ਦੂਜੇ ਪਾਸਿਓਂ ਬੰਨ ਬਿਲਕੁਲ ਖੁੱਲ ਜਾਂਦਾ ਹੈ। ਸੋ ਪਾਣੀ ਦੇ ਬਹਾਵ ਕਰਕੇ ਇੱਥੇ ਕਾਫੀ ਪ੍ਰਭਾਵ ਹੈਗਾ ਜੀ।
ਪਰ ਬੀਐਸਐਫ ਦੇ ਜਵਾਨਾਂ ਦੇ ਜਿਹੜੇ ਹੌਸਲੇ ਫਿਰ ਵੀ ਬੁਲੰਦ ਹੈ ਇੰਨੇ ਪਾਣੀ ਦੇ ਬਾਵਜੂਦ।
ਹਾਂਜੀ ਹਾਂਜੀ ਬੀਐਸਐਫ ਆਰਮੀ ਦਾ ਦੋਵਾਂ ਦਾ ਸਾਨੂੰ ਬਹੁਤ ਸਹਿਯੋਗ ਹੈ।